ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜੇ ਕਿਸਾਨ ਭਰਾ ਆਪਣੀ ਵੀਡੀਓ ਦੇਖ ਰਹੇ ਆ ਤੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, ਤੇ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਤੇ ਅੱਜ ਆਪਾਂ ਗੱਲ ਕਰਾਂਗੇ, ਹੁਣ ਇਹਨਾਂ ਦਿਨਾਂ ਦੇ ਵਿੱਚ ਆਪਣਾ ਝੋਨਾ ਨਿਸਾਰੇ ਦੀ ਵੱਲ ਵੱਧ ਰਿਹਾ ਏ ਤੇ ਬਹੁਤ ਝੋਨਿਆਂ ਨੇ ਨਿਸਾਰਾ ਸ਼ੁਰੂ ਕਰ ਵੀ ਦਿੱਤਾ ਹੈ ਤੇ ਬਹੁਤ ਝੋਨਿਆਂ ਦੀ ਸਟੇਜ ਯਾਨੀ ਕਿ ਗੋਭ ਸਟੇਜ ਚੱਲ ਰਹੀ ਹੈ, ਗੋਭ ਦੇ ਵਿੱਚ ਝੋਨਾ ਆ ਰਿਹਾ ਹੈ। ਤੇ ਇਹਨਾਂ ਦਿਨਾਂ ਦੇ ਵਿੱਚ ਗੋਭ ਦੀ ਸੁੰਡੀ ਹੋ ਗਈ, ਪੱਤਾ ਲਵੇਟ ਹੋ ਗਈ ਤੇ ਹਰੇ ਟਿੱਡੇ ਦਾ ਮੇਨ ਜਿਹੜਾ ਹਰਾ ਟਿੱਡਾ ਦੇਖਿਓ ਆਪਣੇ ਖੇਤਾਂ ਦੇ ਵਿੱਚ, ਇਹਨਾਂ ਦਾ ਚੀਜ਼ਾਂ ਦਾ ਸਾਰਿਆਂ ਦਾ ਅਟੈਕ ਬਹੁਤ ਹੁੰਦਾ। ਤੇ ਇਹਨਾਂ ਦੀ ਆਪਾਂ ਇਹ ਦਿਨਾਂ ਦੇ ਵਿੱਚ ਰੋਕਥਾਮ ਜ਼ਰੂਰੀ ਆ ਬਹੁਤ, ਕਿਉਂਕਿ ਤੁਸੀਂ ਗੌਰ ਕਰਿਓ ਜਿਹੜੀ ਪੱਤਾ ਲਪੇਟ ਸੁੰਡੀ ਹੈ, ਪਹਿਲਾਂ ਕੋਈ ਵੀ ਹੈ ਉਹਦਾ ਜੇ ਅਟੈਕ ਹੈਗਾ ਵੀ ਹੈ ਤਾਂ ਆਪਣੇ ਝੋਨੇ ਨੂੰ ਘੱਟ ਨੁਕਸਾਨ ਕਰੂਗੀ। ਅਤੇ ਹੁਣ ਜਦ ਆਪਣੀ ਮੁੰਜਰ ਨਿਕਲਣੀ ਹੈ, ਜੇ ਉਹਨੇ ਅਟੈਕ ਕਰਤਾ ਤਾਂ ਆਪਣੀ ਮੁੰਜਰ ਉੱਥੇ ਸੁੱਕ ਜਾਣੀ ਹੈ। ਸੁੱਕੀ ਹੋਈ ਆ ਮੁੰਜਰਾਂ ਦਾ ਇਹੀ ਕਾਰਨ ਹੁੰਦਾ ਹੈ, ਉਹ ਸੁੰਡੀ ਦੀ ਸਮੱਸਿਆ ਹੁੰਦੀ ਹੈ। ਅਤੇ ਅੱਜ ਆਪਾਂ ਇਹ ਤੁਹਾਨੂੰ ਇੱਕ ਟੈਕਨੀਕਲ ਬਾਰੇ ਦੱਸਾਂਗੇ ਵੀ ਇਹਨਾਂ ਦੀ ਆਪਾਂ ਰੋਕਥਾਮ ਕਿਵੇਂ ਕਰਨੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਜਿਨ੍ਹਾਂ ਕਿਸਾਨ ਭਰਾਵਾਂ ਨੂੰ ਪਤਾ ਨਹੀਂ ਹੈ ਵੀ ਪਤਾ ਕਿਵੇਂ ਲੱਗੂਗਾ ਵੀ ਆਪਣੇ ਝੋਨੇ ਦੇ ਵਿੱਚ ਸੁੰਡੀ ਦਾ ਅਟੈਕ ਹੈਗਾ ਜਾਂ ਨਹੀਂ, ਉਹ ਕਿਸਾਨ ਵੀਰ ਕੀ ਕਰਨ, ਤੁਸੀਂ ਆਪਣੇ ਝੋਨੇ ਦੀ ਕੋਈ ਵੀ ਛਾਂ ਵਾਲੀ ਜਗ੍ਹਾ ਹੈ ਜਿਹੜੀ ਜਾਂ ਦਰਖਤ ਹੈ ਥੱਲੇ, ਉੱਥੇ ਤੁਸੀਂ ਜਾ ਕੇ ਦੇਖਣਾ ਹੈ। ਜਿਵੇਂ ਸ਼ੋਰੇ ਵਾਲੀ ਜਗ੍ਹਾ ਤੁਹਾਨੂੰ ਸੁੰਡੀ ਦਾ ਅਟੈਕ ਦੇਖਣ ਨੂੰ ਜ਼ਰੂਰ ਮਿਲੂਗਾ, ਉੱਥੇ ਜ਼ਰੂਰ ਗੌਰ ਕਰਿਓ ਆਪਣੇ ਖੇਤਾਂ ਦੇ ਵਿੱਚ, ਯਾਨੀ ਕਿ ਛਾਂ ਵਾਲੀ ਜਗ੍ਹਾ ਜਿੱਥੇ ਦਰਖਤ ਦੇ ਥੱਲੇ ਕੋਈ ਵੀ ਸ਼ੋਰੇ ਥੱਲੇ ਦੇਖਿਓ, ਸੁੰਡੀ ਦਾ ਅਟੈਕ ਤੁਹਾਨੂੰ ਦੇਖਣ ਨੂੰ ਮਿਲੂਗਾ। ਅਤੇ ਹੁਣ ਇਹ ਸਾਰੀਆਂ ਚੀਜ਼ਾਂ ਦਾ ਆਪਾਂ ਟੈਕਨੀਕਲ ਜਿਹੜਾ ਵਰਤਣਾ ਹੈ, ਉਹਦਾ ਨਾਮ ਹੈਗਾ ਜੀ Cartap hydrochloride ਪਝੱਤਰ ਐਸ ਜੀ। ਜਿਹੜਾ ਇੱਕ ਟੈਕਨੀਕਲ ਆਉਂਦਾ ਹੈ Cartap hydrochloride ਪਝੱਤਰ ਐਸ ਜੀ, ਇਹ ਜਿਹੜਾ ਟੈਕਨੀਕਲ ਹੈ, ਇਹ ਇਹ ਜਿਹੜੇ ਤਿੰਨੇ ਚੀਜ਼ਾਂ, ਗੋਭ ਦੀ ਸੁੰਡੀ, ਪੱਤਾ ਲਪੇਟ, ਇਹਨਾਂ ਨੂੰ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਕੰਟਰੋਲ ਕਰਦਾ ਹੈ। ਇਹਦਾ ਕੰਮ ਕਰਨ ਦਾ ਜਿਹੜੇ ਬੈਨੀਫਿਟ ਹੈ, ਖੂਬੀ ਹੈ ਜਿਹੜੀ ਇਹਦੇ ਵਿੱਚ, ਇਹਦਾ ਕੰਮ ਕੀ ਹੈ, ਇਹਨੇ ਇਕੱਲੇ ਸੁੰਡੀ ਨੂੰ ਨਹੀਂ ਕੰਟਰੋਲ ਕਰਨਾ, ਜਿਹੜੇ ਭਮੱਕੜ ਹੈ ਜਾਂ ਟਿੱਡਾ ਹੈ ਕੋਈ ਵੀ, ਇਹਨੇ ਉਹਨੂੰ ਵੀ ਕੰਟਰੋਲ ਕਰਨਾ, ਅਤੇ ਜਿਹੜੇ ਆਂਡੇ ਦਿੱਤੇ ਹੋਏ ਹੈ ਜਿਨ੍ਹਾਂ ਦੇ ਵਿੱਚੋਂ ਸੁੰਡੀ ਹਜੇ ਨਹੀਂ ਨਿਕਲੀ, ਅਤੇ ਉਹਨਾਂ ਨੂੰ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਕੰਟਰੋਲ ਕਰਦਾ ਇਹ।
ਅਤੇ ਦੂਜੀ ਗੱਲ, ਜਿਹੜਾ ਤੁਸੀਂ ਕਦੇ ਵੀ ਦੇਖਿਆ ਹੋਊਗਾ, ਜਿਹੜਾ ਹਰਾ ਟਿੱਡਾ ਹੁੰਦਾ ਏ ਇਹਦੇ ਵਿੱਚ, ਝੋਨੇ ਦੇ ਵਿੱਚ ਆਪਣੇ, ਉਹ ਪਹਿਲਾਂ ਤਾਂ ਆਪਣੇ ਝੋਨੇ ਦੇ ਪੱਤੇ ਟੁੱਕਦਾ ਏ ਅਤੇ ਉਹ ਬਹੁਤ ਜ਼ਿਆਦਾ ਨੁਕਸਾਨ ਕਰਦਾ। ਅਤੇ ਉਹ ਨੁਕਸਾਨ ਕਿਵੇਂ ਕਰਦਾ, ਤੁਸੀਂ ਗੌਰ ਕਰਿਓ, ਜਦ ਆਪਣੀ ਮੁੰਜਰ ਨਿਕਲਦੀ ਹੈ ਤਾਂ ਉਹ ਦਾਣੇ ਦਾ ਰਸ ਚੂਸਦਾ, ਉਹ ਦਾਣਾ ਫੋਕਾ ਹੋ ਜਾਂਦਾ ਹੈ ਅਤੇ ਉਹ ਇੱਕ ਦਾਣੇ ਨੂੰ ਨਹੀਂ, ਉਹ ਆਪਣੀ ਸਾਰੀ ਬੱਲੀ ਨੂੰ ਡੈਮੇਜ ਕਰਦਾ ਹੈ। ਅਤੇ ਉਹ ਆਪਣੇ ਝੋਨੇ ਦੇ ਵਿੱਚ ਜ਼ਰੂਰ ਦੇਖਿਓ, ਜਦੋਂ ਤੁਸੀਂ ਵੱਟ ਨੂੰ ਲੰਘੂਗੇ ਤਾਂ ਬਹੁਤ ਜ਼ਿਆਦਾ ਐਂ ਟੇਡੇ ਉੱਡਣਗੇ, ਹਰੇ ਟੇਡੇ। ਅਤੇ ਹੋਰ ਕੋਈ ਵੀ ਦਵਾਈ, ਕੋਈ ਵੀ ਟੈਕਨੀਕਲ ਹੈ, ਹੋਰ ਸਾਰੇ ਕੰਮ ਨਹੀਂ ਕਰਦਾ। ਜਿਹੜਾ ਇਹ ਟੈਕਨੀਕਲ ਮੈਂ ਤੁਹਾਨੂੰ ਦੱਸਿਆ ਹੈ, Cartap hydrochloride ਪਝੱਤਰ ਐਸ ਜੀ, ਇਹ ਸਾ ਆਹ ਤਿੰਨੇ ਚੀਜ਼ਾਂ ਨੂੰ ਕੰਟਰੋਲ ਕਰਦਾ ਅਤੇ ਆਂਡਿਆਂ ਨੂੰ ਵੀ ਖਤਮ ਕਰਦਾ ਹੈ। ਅਤੇ ਹੁਣ ਜਿਹੜੀ ਇਹਦੀ ਆਪਾਂ ਡੋਜ਼ ਹੈ ਉਹ ਕਿੰਨੀ ਵਰਤਣੀ ਹੈ? ਜਿਹੜੀ ਇਹਦੀ ਆਪਾਂ ਡੋਜ਼ ਹੈਗੀ ਹੈ ਉਹ ਆਪਾਂ ਪਝੱਤਰ ਤੋਂ ਦੋ ਸੌ, ਇੱਕ ਸੌ ਸੱਤਰ ਤੋਂ ਦੋ ਸੌ ਗ੍ਰਾਮ ਆਪਾਂ ਵਰਤ ਸਕ ਵਰਤ ਸਕਦੇ ਹੈ। ਅਤੇ ਜਿਹੜੀ ਇਹਦਾ ਟਾਈਮ ਪੀਰੀਅਡ ਹੈ, ਜਾਣੀ ਕਿ ਇਹ ਤੀਹ ਦਿਨ ਤੱਕ ਆਪਣੇ ਝੋਨੇ ਦੇ ਵਿੱਚ ਅਸਰ ਰੱਖਦਾ ਹੈ। ਕੋਈ ਵੀ ਆਪਣੇ ਝੋਨੇ ਦੇ ਵਿੱਚ ਆਂਡੇ ਜਾਂ ਭਮੱਕੜ ਜਾਂ ਸੁੰਡੀ ਦਾ ਅਟੈਕ ਨਹੀਂ ਦੇਖਣ ਨੂੰ ਮਿਲੂਗਾ। ਅਤੇ ਜੇ ਇਹਦੀ ਆਪਾਂ ਕੀਮਤ ਦੀ ਗੱਲ ਕਰੀਏ, ਕੀਮਤ ਤੁਹਾਨੂੰ ਇਹ ਇਹਦੀ ਪੈਕਿੰਗ ਸੌ ਗ੍ਰਾਮ ਦੀ ਵੀ ਆਉਂਦੀ ਹੈ, ਪੰਜ ਸੌ ਗ੍ਰਾਮ ਦੀ ਵੀ ਅਤੇ ਕਿੱਲੋ ਦੀ ਵੀ ਮਿਲ ਜੂਗੀ। ਅਤੇ ਪੰਜ ਸੌ ਗ੍ਰਾਮ ਦੀ ਤੁਹਾਨੂੰ ਜਿਹੜੀ ਇਹਦੀ ਪੈਕਿੰਗ ਹੈ ਉਹ ਗਿਆਰਾਂ ਸੌ ਤੋਂ ਬਾਰਾਂ ਸੌ ਰੁਪਏ ਦੀ ਮਿਲ ਜੂਗੀ ਅਤੇ ਇੱਕ ਕਿੱਲੋ ਦੀ ਤੁਹਾਨੂੰ ਚੌਵੀ ਸੌ ਤੋਂ ਪੱਚੀ ਸੌ ਰੁਪਏ ਕਿੱਲੋ ਮਿਲ ਜੂਗੀ। ਅਤੇ ਬਹੁਤ ਵਧੀਆ ਟੈਕਨੀਕਲ ਹੈ ਅਤੇ ਫਾਇਦੇ ਵੀ ਬਹੁਤ ਹੈ ਇਹਦੇ। ਅਤੇ ਇੱਕ ਮੇਨ ਪੁਆਇੰਟ, ਕਦੇ ਵੀ ਸਪਰੇਅ ਕਰਨ ਲੱਗੇ ਦੋ ਸੌ ਲੀਟਰ ਪਾਣੀ ਦੀ ਸਪਰੇਅ ਜ਼ਰੂਰ ਕਰੋ। ਡੇਢ ਸੌ ਲੀਟਰ ਤਾਂ ਜ਼ਰੂਰੀ ਹੈ, ਯਾਨੀ ਕਿ ਜੇ ਆਪਾਂ ਬੈਟਰੀ ਵਾਲੇ ਪੰਪ ਨਾਲ ਸਪਰੇਅ ਕਰੂਗੇ ਤਾਂ ਬਹੁਤ ਬੈਨੀਫਿਟ ਹੈ। ਬੈਟਰੀ ਵਾਲੇ ਪੰਪ ਨਾਲ ਸਪਰੇਅ ਕਰੋ ਅਤੇ ਡੇਢ ਸੌ ਲੀਟਰ ਪਾਣੀ ਦੀ ਸਪਰੇਅ ਜ਼ਰੂਰ ਕਰੋ ਅਤੇ ਸੁਬਾਹ ਦੇ ਟਾਈਮ ਸਪਰੇਅ ਕਰੋ, ਕਿਉਂਕਿ ਸੁਬਾਹ ਤੇਲ ਪਾਈ ਹੋਈ ਹੁੰਦੀ ਹੈ ਅਤੇ ਉਹਦੇ ਨਾਲ ਆਪਣਾ ਪਾਣੀ ਦਾ ਵੀ ਵੱਧ, ਜੇ ਆਪਾਂ ਥੋੜ੍ਹੇ ਪਾਣੀ ਦੀ ਵੀ ਸਪਰੇਅ ਕਰੂਗੇ ਤਾਂ ਆਪਾਂ ਨੂੰ ਬੈਨੀਫਿਟ ਵੱਧ ਮਿਲੂਗਾ। ਅਤੇ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਕਿਸਾਨ ਭਰਾਵਾਂ ਤੱਕ ਵੀ ਵੀਡੀਓ ਆਪਣੀ ਪਹੁੰਚ ਸਕੇ। ਅਤੇ ਤੁਹਾਡਾ ਸਾਰੇ ਦਾ ਆਪਣੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ।